ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਹਾਂਜੀ, ਮੈਂ ਗੁਰਮੀਤ ਕੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਜ਼ਿਲ੍ਹਾ ਬਠਿੰਡਾ ਦੀ ਪ੍ਰਧਾਨ ਹਾਂ ਜੀ।
ਕੀ ਕਹਿਣਾ ਚਾਹੋਗੇ, ਅੱਜ ਪੁਤਲਾ ਫੂਕਿਆ, ਕਿਹਦਾ ਫੂਕਿਆ, ਕਿਉਂ ਫੂਕਿਆ?
ਹਾਂਜੀ, ਇਹ ਅੱਜ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜੀ, ਕਿਉਂਕਿ ਸਰਕਾਰ ਨੇ ਸਾਡੇ ਜਿਹੜੇ ਸੂਬਾ ਪ੍ਰਧਾਨ ਪਿਛਲੇ ਇਕੱਤੀ ਸਾਲਾਂ ਤੋਂ ਸਾਡੀ ਅਗਵਾਈ ਕਰ ਰਹੇ ਹਰਗੋਬਿੰਦ ਕੌਰ ਜੀ, ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਨੋਟਿਸ ਕੱਢਣੇ ਸ਼ੁਰੂ ਕਰਤੇ, ਉਹਨਾਂ ਦੀ ਹਰਾਸਮੈਂਟ ਕਰਨੀ ਸ਼ੁਰੂ ਕਰ ਦਿੱਤੀ ਕਿ ਤੁਸੀਂ ਛੁੱਟੀਆਂ ਨਹੀਂ ਲੈ ਸਕਦੇ ਜੀ। ਤੁਸੀਂ ਅਸੀਂ ਆਪਣੀ ਤਨਖਾਹ ਕਟਵਾ ਕੇ ਛੁੱਟੀ ਜੇ ਲੈਂਦੇ ਆ ਤਾਂ ਹਰ ਮੁਲਾਜ਼ਮ ਹੈ, ਜਦੋਂ ਕੋਈ ਐਮਰਜੈਂਸੀ ਹੁੰਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਉਹਨੂੰ ਸਮੱਸਿਆ ਆਉਂਦੀ ਹੈ, ਤਾਂ ਆਪਣੀਆਂ ਸਰਕਾਰ ਵੱਲੋਂ ਨਿਰਧਾਰਤ ਛੁੱਟੀਆਂ ਤੋਂ ਬਿਨਾਂ ਜਿਹੜੀ ਛੁੱਟੀ ਲੈਂਦਾ ਉਹਦੀ ਤਨਖਾਹ ਕੱਟੀ ਜਾਂਦੀ ਹੈ ਔਰ ਉਹ ਤਨਖਾਹ ਕਟਵਾ ਕੇ ਛੁੱਟੀ ਲੈਂਦੇ ਸੀ। ਲੇਕਿਨ ਇਹਨਾਂ ਨੇ ਹੁਣ ਸਾਡੇ ਸਾਰਿਆਂ ਲਈ ਕੱਲ ਵੀ ਫਿਰ ਇੱਕ ਨਵਾਂ ਫਰਮਾਨ ਜਾਰੀ ਕਰਤਾ ਵੀ ਆਂਗਣਵਾੜੀ ਵਰਕਰ ਹੈਲਪਰ ਨੂੰ ਛੁੱਟੀ ਨਹੀਂ ਮਿਲ ਸਕਦੀ। ਕਿਉਂ? ਅਸੀਂ ਇਨਸਾਨ ਨਹੀਂ? ਸਾਡੇ ਬੱਚੇ ਨਹੀਂ ਹੈ ਕਿ ਸਾਨੂੰ ਛੁੱਟੀ ਦੀ ਜ਼ਰੂਰਤ ਨਹੀਂ ਪੈ ਸਕਦੀ? ਤਾਂ ਇਸ ਕਰਕੇ ਵੀ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਦੂਸਰੀ ਗੱਲ, ਇਹਨਾਂ ਨੇ ਕਿਹਾ ਕਿ ਹਰਗੋਬਿੰਦ ਕੌਰ ਜੀ ਭੰਡੀ ਪ੍ਰਚਾਰ ਕਰ ਰਹੇ ਨੇ, ਸਾਨੂੰ ਭੜਕਾ ਰਹੇ ਨੇ। ਜਦੋਂ ਸਾਨੂੰ ਚੌਦਾਂ ਮਹੀਨੇ ਤਨਖਾਹ ਨਹੀਂ ਮਿਲੀ, ਅਸੀਂ ਹਰ ਵਾਰ ਮੀਟਿੰਗਾਂ ਕਰਕੇ ਆਉਂਦੇ ਰਹੇ, ਸਰਕਾਰ ਸਾਨੂੰ ਲਾਰੇ ਲਾਉਂਦੀ ਰਹੀ ਪੰਦਰਾਂ ਦਿਨ, ਵੀਹ ਦਿਨ। ਹੁਣ ਜਦੋਂ ਅਸੀਂ ਮੰਤਰੀ ਮੈਡਮ ਦੇ ਹਲਕੇ 'ਚ ਦੋ ਧਰਨੇ ਲਾਏ, ਹੁਣ ਕਿਵੇਂ ਤਨਖਾਹ ਸਾਡੀ ਕੱਢ ਦਿੱਤੀ ਗਈ? ਤਾਂ ਇਹ ਅਸਰ ਤਾਂ ਉਸੇ ਗੱਲ ਦਾ ਹੋਇਆ। ਤੇ ਪਰ ਹੁਣ ਇਹਨਾਂ ਨੇ ਜਾਣਬੁੱਝ ਕੇ ਉਹ ਬਦਲਾਖੋਰੀ ਦੀ ਨੀਤੀ ਬਣਾ ਕੇ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਨੋਟਿਸ ਕੱਢਣੇ ਸ਼ੁਰੂ ਕਰਤੇ, ਉਹਨਾਂ ਨੂੰ ਹਰਾਸ ਕਰਨਾ ਸ਼ੁਰੂ ਕਰਤਾ। ਅਸੀਂ ਕਿਸੇ ਤਰ੍ਹਾਂ ਦੀ ਵਧੀਕੀ ਬਰਦਾਸ਼ਤ ਨਹੀਂ ਕਰਾਂਗੇ।
ਅਹ ਆਪਣੇ ਪ੍ਰਧਾਨ ਮੁੱਖ ਮੰਤਰੀ ਜੀ ਕਹਿੰਦੇ ਹੁੰਦੇ ਸੀਗੇ ਵੀ ਸਿਕਿਉਰਿਟੀ ਦੀ ਕੀ ਲੋੜ ਹੈ, ਤੇ ਹੁਣ ਜਦੋਂ ਫੁੱਲ ਸਿੱਟਦੇ ਆ ਲੋਕ, ਉਹ ਫੁੱਲ ਵੀ ਮਸ਼ੀਨਾਂ ਨਾਲ ਚੈੱਕ ਕਰਿਆ ਜਾਂਦਾ ਵੀ ਇਹਦੇ 'ਚ ਕੋਈ ਗਲੀ ਤਾਂ ਨਹੀਂ ਹੋਵੇ।
ਬਿਲਕੁਲ ਬਿਲਕੁਲ ਜੀ, ਇਹ ਹੈ ਹੀ ਹੈ। ਹੁਣ ਉਹੀ ਤਾਂ ਅਸੀਂ ਕਹਿ ਰਹੇ ਹਾਂ ਵੀ ਅਸੀਂ ਆਹ ਬਦਲਾਅ ਦੇਖਣਾ ਸੀ, ਸਾਨੂੰ ਸੜਕਾਂ ਤੇ ਰੋਲਤਾ। ਮ- ਕਿਸੇ ਸਰਕਾਰ ਵੇਲੇ ਵੀ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੈ, ਚਾਹੇ ਅਕਾਲੀਆਂ ਦੀ ਸਰਕਾਰ ਰਹੀ ਹੈ, ਇੰਨੇ ਇੰਨੇ ਮਹੀਨੇ ਸਾਨੂੰ ਮਾਣ ਭੱਤੇ ਲਈ ਨਹੀਂ ਤਰਸਣਾ ਪਿਆ ਸੀ। ਚੌਦਾਂ ਮਹੀਨਿਆਂ ਵਿੱਚ ਕੁੜੀਆਂ ਦੀ ਹਾਲਤ ਬੁਰੀ ਹੋ ਗਈ, ਉਹਨਾਂ ਨੂੰ ਲੋਕਾਂ ਨੇ ਰਾਸ਼ਨ ਦੇਣਾ ਬੰਦ ਕਰਤਾ ਸੀ। ਆ ਹੁਣ ਚੌਦਾਂ ਮਹੀਨਿਆਂ ਬਾਅਦ ਸਾਨੂੰ ਤਨਖਾਹ ਮਿਲੀ, ਸਾਨੂੰ ਤਨਖਾਹ ਦਿੰਦਿਆਂ ਦਿੰਦਿਆਂ ਨਾਲ ਦਸ ਨੋਟਿਸ ਸਾਡੇ ਭੈਣ ਜੀ ਨੂੰ ਕੱਢ ਦਿੱਤੇ ਗਏ।
ਹੁਣ ਇਹਨਾਂ ਨੂੰ ਆਪਣੇ ਵਰਕਰਾਂ ਤੋਂ ਕੀ ਡਰ ਹੋ ਗਿਆ ਜੀ, ਉਹਨਾਂ ਦੇ ਫੁੱਲ ਵੀ ਚੈੱਕ ਕਰੇ ਜਾਂਦੇ?
ਬਿਲਕੁਲ ਜੀ, ਉਹੀ ਤਾਂ ਕਹਿ ਰਹੇ ਆ ਵੀ ਹੁਣ ਇਹਨਾਂ ਨੂੰ ਡਰ ਲੱਗਦਾ ਹੈ। ਫਿਰ ਇਹ ਕਿਉਂ ਗਲਤ ਕੰਮ ਕਰਦੇ ਨੇ? ਇਸੇ ਕਰਕੇ ਤਾਂ ਹੁਣ ਇਹਨਾਂ ਨੂੰ ਡਰ ਲੱਗਦਾ ਹੈ। ਵਰਕਰ ਹੈਲਪਰ ਹੀ ਇਕੱਲੇ ਨਿਰਾਸ਼ ਨਹੀਂ, ਸਾਰਾ ਮੁਲਾਜ਼ਮ ਵਰਗ ਹੀ ਇਹਨਾਂ ਤੋਂ ਨਿਰਾਸ਼ ਹੈ ਜੀ।
ਕੀ ਅਗਲੀ ਕੀ ਰਣਨੀਤੀ ਤਿਆਰ ਕੀਤੀ ਹੈ ਕੋਈ?
ਦੇਖੋ ਜੀ, ਸਾਡਾ ਤਾਂ ਇਹੀ ਹੈ ਕਿ ਹਰ ਸਰਕਾਰ ਕੋਲੋਂ ਅਸੀਂ ਸੰਘਰਸ਼ ਕਰਕੇ, ਲੜ ਕੇ ਹੀ ਆਪਣੇ ਹੱਕ ਲਏ ਆ, ਤਾਂ ਅਸੀਂ ਮਰਦੇ ਦਮ ਤੱਕ ਲੜਦੇ ਹੀ ਰਵਾਂਗੇ।
ਬਾਕੀ ਭੈਣ ਜੀ ਨੂੰ ਨਾ ਤੰਗ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਆ ਰਹੀਆਂ, ਉਸ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਉਹ ਤਾਂ ਇਹਨਾਂ ਨੂੰ ਉਹਦਾ ਜਿਹੜਾ ਹੱਲ ਹੈ ਉਹਦਾ ਦੇਖਣਾ ਹੀ ਪਊਗਾ, ਉਹਦਾ ਨਤੀਜਾ ਕੀ ਆਉਂਦਾ ਇਹਨਾਂ ਦੇ ਸਾਹਮਣੇ, ਕਿਉਂਕਿ ਇਹ ਸਾਡੇ ਤੇ ਇਕੱਲੇ ਇੱਕ ਤਰ੍ਹਾਂ ਨਾਲ ਰੋਕ ਲਗਾ ਰਹੇ ਹੈ ਕਿਸੇ ਵੀ ਤਰ੍ਹਾਂ ਦੀ। ਪਰ ਦੇਖਿਆ ਜਾਵੇ ਤਾਂ ਮੁਲਾਜ਼ਮ ਵਰਗ ਤਾਂ ਸਾਰੇ ਹੀ ਪਰੇਸ਼ਾਨ ਹੈ, ਲੋਕ ਤਾਂ ਸਾਰੇ ਹੀ ਪਰੇਸ਼ਾਨ ਹੈ, ਅ, ਰੇਹੜੀ ਵਾਲੇ, ਥ੍ਰੀ ਵੀਲਰ ਵਾਲੇ, ਇਹ ਸਭ ਲੋਕ ਇਹਨਾਂ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੈ, ਇਹਨਾਂ ਦੀ ਗੁੰਡਾਗਰਦੀ ਤੋਂ ਪਰੇਸ਼ਾਨ ਹੈ, ਤਾਂ ਉਹ ਸਭ ਹੀ ਇਹਦਾ ਤਾਂ ਇਹਨਾਂ ਨੂੰ ਰਿਜ਼ਲਟ ਦੇਣਗੇ ਜੀ।
ਨਹੀਂ, ਇਸ ਤਰ੍ਹਾਂ ਹੀ ਕਿਉਂ ਕਰਦੇ? ਪਹਿਲਾਂ ਪਰਮਪਾਲ ਕੌਰ ਦਾ ਵੀ ਅਸਤੀਫਾ ਮਨਜ਼ੂਰ ਨਹੀਂ ਕਰਿਆ ਤੇ ਪਹਿਲਾਂ ਲੈਟਰ ਕੱਢਤਾ, ਨੋਟਿਸ ਦਿੱਤਾ ਤੇ ਫਿਰ ਆਪ ਹੀ ਮਨਜ਼ੂਰ ਕਰ ਲਿਆ ਜੀ।
ਇਹੀ ਤਾਂ ਇਹੀ ਤਾਂ ਇਹਨਾਂ ਦੀ ਰਾਜਨੀਤੀ ਹੈ ਜੀ। ਇਹ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਹਰਾਸ ਕਰਕੇ ਖੁਦ ਮਜਬੂਰ ਕਰ ਦਿੰਦੇ ਆ ਵੀ ਉਹ ਆਪ ਇਹ ਰਸਤਾ ਇਖਤਿਆਰ ਕਰਨ, ਜੌਬ ਛੱਡ ਕੇ ਚਲੇ ਜਾਣ। ਸਾਡੇ ਭੈਣ ਜੀ ਤੇ ਵੀ ਤਾਂ ਇਹਨਾਂ ਨੇ ਇਹੀ ਕੁਝ ਕਰ ਰਹੇ ਆ ਵੀ ਹਾਂ, ਇਸ ਗੱਲ ਤੇ ਅਸੀਂ ਇਹਨਾਂ ਨੂੰ ਨੋਟਿਸ ਤੇ ਨੋਟਿਸ ਕੱਢੀ ਜਾਵਾਂਗੇ ਤਾਂ ਸ਼ਾਇਦ ਇਹ ਇਸ ਗੱਲ ਤੇ ਹਾਰ ਮੰਨ ਜਾਣਗੇ, ਪਰ ਸਾਡੇ ਭੈਣ ਜੀ ਨੇ ਸਾਨੂੰ ਲੜਨਾ ਸਿਖਾਇਆ ਹੈ, ਤਾਂ ਅਸੀਂ ਉਹਨਾਂ ਤੇ ਮਾਣ ਕਰਦੇ ਹਾਂ। ਅਸੀਂ ਉਹਨਾਂ ਦੇ ਕਰਕੇ ਹੀ ਅੱਜ ਇੱਥੇ ਤੱਕ ਪਹੁੰਚੇ ਹਾਂ।
ਸਰਕਾਰ ਵੱਲੋਂ ਕਿਹਾ ਗਿਆ ਸੀ ਵੀ ਸਾਡੀ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਬਣਨ ਤੋਂ ਬਾਅਦ ਕੋਈ ਵੀ ਧਰਨਾ ਪ੍ਰਦਰਸ਼ਨ ਨਹੀਂ ਹੋਵੇਗਾ, ਸਾਰੇ ਮਸਲੇ ਹੱਲ ਹੋ।
ਸਰ, ਉਹਨਾਂ ਨੇ ਤਾਂ ਬਹੁਤ ਕੁਝ ਕਿਹਾ ਸੀ। ਸਾਨੂੰ ਕਿਹਾ ਸੀ ਆਂਗਣਵਾੜੀ ਵਰਕਰਾਂ ਦੀ ਤਨਖਾਹ ਦੁੱਗਣੀ ਕਰ ਦਿਆਂਗੇ। ਦੁੱਗਣੀ ਤਾਂ ਕੀ, ਜਿਹੜੀ ਸਾਡੀ ਆਪਦੀ ਹੈਗੀ ਹੈ, ਸਾਨੂੰ ਤਾਂ ਉਹਦੇ ਲਈ ਵੀ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ। ਕਿਹਾ ਤਾਂ ਇਹਨਾਂ ਨੇ ਬਹੁਤ ਕੁਝ ਸੀਗਾ, ਪਰ ਜਦੋਂ ਇਹ ਪੂਰਾ ਹੀ ਨਹੀਂ ਕੀਤਾ ਤਾਂ ਨਿਰਾਸ਼ ਤਾਂ ਹੀ ਨੇ ਲੋਕ, ਤਾਂ ਹੀ ਸੜਕਾਂ ਤੇ ਆ ਚੁੱਕੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਜਸਵੀਰ ਕੌਰ ਹੈ ਜੀ, ਮੈਂ ਬਲਾਕ ਪ੍ਰਧਾਨ ਸ਼ਹਿਰੀ ਬਠਿੰਡਾ ਤੋਂ ਹਾਂ।
ਅਹ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਕਿਉਂ ਫੂਕਿਆ ਗਿਆ, ਕਿਹਦਾ ਫੂਕਿਆ ਗਿਆ?
ਇਹ ਸਰ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਕਿਉਂਕਿ ਸਰਕਾਰ ਦੀਆਂ ਗਲਤ ਨੀਤੀਆਂ ਨੇ ਜਿਹੜੀਆਂ, ਉਹ ਇੱਕ ਮਾਰੂ ਨੀਤੀਆਂ ਸਾਡੇ ਤੇ ਜਿਹੜੀਆਂ ਉਹ ਹਾਵੀ ਹੋ ਰਹੀਆਂ ਨੇ, ਕਿਉਂਕਿ ਸਾਡੇ ਜਥੇਬੰਦੀ ਦੇ ਪ੍ਰਧਾਨ ਨੇ ਜਿਹੜੇ, ਉਹ ਅੱਜ ਤੋਂ ਪ੍ਰਧਾਨ ਨਹੀਂ ਸਾਡੇ, ਸਾਡੇ ਪਿਛਲੇ ਤੀਹ ਬੱਤੀ ਸਾਲਾਂ ਤੋਂ ਸਾਡੇ ਪ੍ਰਧਾਨਗੀ ਕਰਦੇ ਆ ਰਹੇ ਨੇ ਤੇ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਸਾਡੀ ਜਿਹੜੀ ਆਂਗਣਵਾੜੀ ਆ ਉਹ ਅੱਜ ਕਾਇਮ ਹੈ ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਕਿਉਂਕਿ ਜੇ ਉਹਨਾਂ ਨੂੰ ਸਰਕਾਰ ਟਾਰਚਰ ਕਰ ਸਕਦੀ ਹੈ ਤੇ ਕੱਲ ਨੂੰ ਸਾਡੇ ਤੇ ਵੀ ਆ ਸਕਦੀ ਹੈ।
ਕੀ ਮਨਸ਼ਾ ਲੱਗਦੀ ਹੈ ਸਰਕਾਰ?
ਸਰਕਾਰ ਦੀ ਤਾਂ ਦੇਖੋ ਜੀ ਮਨਸ਼ਾ ਵੀ ਇੱਕ ਬੁਖਲਾ ਬੁਖਲਾਈ ਹੋਈ ਹੈ ਸਰਕਾਰ। ਅਸੀਂ ਇਹ ਨਹੀਂ ਕਹਿ ਸਕਦੇ ਹੈਗੇ ਵੀ ਸ- ਅਸੀਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰਦੇ ਇੱਥੇ, ਪਾਰਟੀ ਵੱਖਰੇ ਤੌਰ ਤੇ ਹੈ, ਸਰਕਾਰ ਵੱਖਰੇ ਤੌਰ ਤੇ ਹੈ। ਅਸੀਂ ਇਹ ਕਹਿੰਦੇ ਆ ਵੀ ਜਿਸ ਤਰ੍ਹਾਂ ਇਹ ਸਾਡੇ ਨਾਲ ਅਮ, ਵੀ ਇਹ ਕਰ ਰਹੇ ਨੇ, ਪਰ ਸਾਡੇ ਨਾਲ ਇਹਨਾਂ ਨੂੰ ਜਿਹੜਾ ਵੀ ਉਹ ਕਰਨਗੇ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਵੀ ਜੇ ਸਾਡੇ ਨਾਲ ਕੋਈ ਜ਼ਿਆਦਤੀ ਹੁੰਦੀ ਹੈ, ਸਾਡੀ ਇੱਕ ਵੀ ਵਰਕਰ, ਸਾਡੀ ਇੱਕ ਵੀ ਹੈਲਪਰ ਦੇ ਨਾਲ ਇਹ ਜੇ ਕੋਈ ਜ਼ਿਆਦਤੀ ਹੁੰਦੀ ਹੈ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਅਹ ਮੁੱਖ ਮੰਤਰੀ ਕਿਹਾ ਕਰਦੇ ਸੀਗੇ ਵੀ ਜਿਹੜੇ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ ਉਹ ਲੋਕਾਂ ਦੇ ਸੇਵਾਦਾਰ ਆ, ਉਹਨਾਂ ਨੂੰ ਲੋਕਾਂ 'ਚ ਵਿਚਰਨਾ ਚਾਹੀਦਾ, ਪਰ ਹੁਣ ਉਹਨਾਂ ਨੂੰ ਫੁੱਲਾਂ ਤੋਂ ਵੀ ਡਰ ਲੱਗਣ ਲੱਗ ਗਿਆ ਜਿਹੜੇ ਉਹਨਾਂ ਦੇ ਉੱਤੇ ਸਿੱਟੇ ਜਾ ਰਹੇ ਆ।
ਹਾਂ
ਵੀਡੀਓ ਸਾਹਮਣੇ ਆਈ ਹੈ ਵੀ ਜਿਹੜੇ ਫੁੱਲ ਆ ਉਹਨਾਂ ਦੀ ਸਿਕਿਉਰਿਟੀ ਚੈੱਕ ਕਰ ਰਹੀ ਹੈ।
ਹਾਂਜੀ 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 ਉਹੀ ਨਾ ਜੀ, ਕਹਿਣ ਨੂੰ ਤਾਂ ਆਮ ਆਦਮੀ ਦੀ ਸਰਕਾਰ ਹੈ, ਇੱਕ ਆਮ ਆਦਮੀ ਰੋਡ ਤੇ ਸੇਫ ਜਾ ਰਿਹਾ ਹੈਗਾ, ਪਰ ਤੁਸੀਂ ਦੇਖੋ ਵੀ ਕਿੰਨੀ ਕੁ ਸੇਫਟੀ ਨਾਲ ਅਸੀਂ ਰਹਿ ਰਹੇ ਹਾਂਗੇ। ਹਰ ਰੋਜ਼ ਦੀਆਂ ਘਟਨਾਵਾਂ ਤੁਸੀਂ ਦੇਖ ਲਓ ਵੀ ਜ਼ਿਆਦਾ ਤੋਂ ਜ਼ਿਆਦਾ ਵਧੀਆਂ ਨੇ, ਘਟੀਆਂ ਨਹੀਂ ਹੈਗੀਆਂ। ਇੱਕ ਈਵਨ ਕਿ ਹੁਣ ਦੋ ਵਜੇ ਬੱਚਿਆਂ ਨੂੰ ਕਲਾਸ ਛੁੱਟੀ ਹੁੰਦੀ ਆ, ਤੁਸੀਂ ਰੋਡ ਤੇ ਬੱਚਾ ਤੁਹਾਡਾ ਇਕੱਲਾ ਨਹੀਂ ਜਾ ਸਕਦਾ। ਅਸੀਂ ਸੈਂਟਰਾਂ ਚੋਂ ਬਾਰਾਂ ਵਜੇ ਆਉਣੇ ਆ, ਸਾਨੂੰ ਵੀ ਈਵਨ ਕਿ ਇੰਨੀ ਭੈ ਨਾਲ ਅਸੀਂ ਆ ਰਹੇ ਆ। ਇੱਕ ਸਾਡਾ ਸਿਰਫ ਇਹ ਹੈ ਮੋਟਿਵ ਵੀ ਅਸੀਂ ਇਸ ਸਰਕਾਰ ਨੂੰ ਅਸੀਂ ਕੁਝ ਨਹੀਂ ਸਮਝਦੇ ਹੈਗੇ ਵੀ ਜਿਨ੍ਹਾਂ ਨੇ ਸਾਡਾ ਦੁੱਖ ਤਾਂ ਦੇਖੋ ਚੌਦਾਂ ਮਹੀਨੇ, ਚੌਦਾਂ ਮਹੀਨਿਆਂ ਬਾਅਦ ਇੱਕ ਕਿਸੇ ਦੇ ਘਰੇ ਜਿੰਨਾ ਅਸੀਂ ਸਾਡੀਆਂ ਭੈਣਾਂ ਨੇ, ਵਿਡੋ ਭੈਣਾਂ ਨੇ ਕਿਸੇ ਤੋਂ ਕਰਜ਼ਾ ਚੱਕ ਕੇ ਲਿਆ ਸੀ, ਉਹ ਤਾਂ ਚੌਦਾਂ ਮਹੀਨਿਆਂ ਦਾ ਗਿਆ, ਖਤਮ ਹੋ ਗਿਆ। ਤੇ ਉਲਟਾ ਸਗੋਂ ਕੱਲ ਤਿੰਨ ਚਿੱਠੀਆਂ ਲਗਾਤਾਰ ਅਹ, ਕੱਢੀਆਂ ਨੇ ਉਹਨਾਂ ਨੇ ਕਿ ਸੈਂਟਰ ਅਲੱਗ-ਅਲੱਗ ਹੋਣੇ ਚਾਹੀਦੇ ਨੇ। ਪਹਿਲਾਂ ਹੀ ਇਹ ਦੱਸੋ, ਦੋ ਸਾਲ ਦਾ ਸਾਡਾ ਕਿਰਾਇਆ ਖੜਾ ਹੈਗਾ ਤੇ ਵਰਕਰਾਂ ਆਪਦੇ ਪੱਲਿਓਂ ਕਿਰਾਇਆ ਦੇ ਕੇ ਸੈਂਟਰ ਚਲਾ ਰਹੀਆਂ ਨੇ। ਅਸੀਂ ਸਲਮ ਏਰੀਆ ਦੇ ਵਿੱਚ ਸਾਡੇ ਸੈਂਟਰ ਨੇ, ਸਲਮ ਏਰੀਆ ਵਾਲੇ ਲੋਕ ਆਪ ਆਪਦੀਆਂ ਝੁੱਗੀਆਂ 'ਚ ਬੈਠੇ ਨੇ ਤੇ ਸਾਨੂੰ ਕਿੱਥੇ ਬਿਠਾਉਣਗੇ? ਇਹ ਤਾਂ ਉਹ ਹੈ ਗੱਲ, ਇਹਨਾਂ ਦੀ ਰਾਜਨੀਤੀ ਇਹ ਹੈ ਵੀ ਇਹਨਾਂ ਨੂੰ ਰੋਡ ਤੇ ਕਰੋ ਤੇ ਪਾੜੋ ਤੇ ਰਾਜ ਕਰੋ, ਬਸ ਉਹ ਨੀਤੀ ਹੈ। ਅਸੀਂ ਚਾਹੁੰਦੇ ਨਹੀਂ ਹੈਗੇ ਵੀ ਅਸੀਂ ਇਸ ਅਹ, ਰਾਹ ਤੇ ਆਈਏ, ਪਰ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ।